ਮੋੜਾਬੀ ਦੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਪਿਛਲੇ ਦਿਨੀ ਹੋਏ ਦਰਦਨਾਕ ਬੱਚਿਆਂ ਦੇ ਐਕਸੀਡੈਂਟ ਬਾਰੇ ਬੱਚਿਆਂ ਦੇ ਮਾਪਿਆਂ ਨੂੰ ਮਿਲ ਲਈ ਸਮਾਣਾ ਵੀ ਕਿਆਏ ਨੇ ਉਹਨਾਂ ਵੱਲੋਂ ਮਾਪਿਆਂ ਦਾ ਦੁੱਖ ਸੁਣਿਆ ਗਿਆ ਮਾਪਿਆਂ ਵੱਲੋਂ ਇਨਸਾਫ਼ ਦੀ ਮੰਗ ਕੀਤੀ ਅਤੇ ਫਰਾਰ ਟਿਪਪਰ ਮਾਲਕਾਂ ਨੂੰ ਫੜਨ ਬਾਰੇ ਵੀ ਕਿਹਾ ਇਸ ਬਾਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਮਲਜਮਾਂ ਨੂੰ ਜਲਦੀ ਹੀ ਸਲਾਖਾਂ ਦੇ ਅੰਦਰ ਕਰ ਦਿੱਤਾ ਜਾਵੇਗਾ ਅਤੇ ਸ਼ਹਿਰ ਵਿੱਚ 7 ਨਵੀਆਂ ਐਂਬੂਲੈਂਸਾਂ ਭਾਆਂ ਜਾਣਗੀਆਂ ਸਮਾਣਾ ਸ਼ਹਿਰ ਦਾ ਸਿਵਲ ਹਸਪਤਾਲ ਵੀ ਅਪਗ੍ਰੇਡ ਕੀਤਾ ਜਾਵੇਗਾ ਅਤੇ ਬੱਚਿਆਂ ਦੀ ਯਾਦ ਵਿੱਚ ਪਾਰਕ ਬਣੇਗੀ ਅਤੇ ਸਕੂਲ ਬਾਰੇ ਵੀ ਕਿਹਾ ਕਿ ਟ੍ਰਾਂਸਪੋਰਟ ਐਕਟ ਸ਼ਕਤੀ ਨਾਲ ਲਾਗੂ ਕੀਤਾ ਜਾਵੇਗਾ ਬੜੀ ਰਫੋਨ ਸਰਵਰ ਕਰਨ ਦਿਲ ਕੰਬਾਉ ਔਰ ਬੜੀ ਮੰਦਭਾਗੀ ਘਟਨਾ ਜਿਹੜੀ ਸਮਾਣਾ ਵਾਸੀਆਂ ਨੂੰ ਛੱਲਣੇ ਪਈ ਸਾਰੇ ਵਾਸੀਆਂ ਨੂੰ ਕਹੂੰਗਾ ਥੱਲੇ 7 ਪਰਿਵਾਰ ਨਹੀਂ ਕਿ ਬੱਚੇ ਸਾਰੇ ਸਾਂਝੇ ਹੁੰਦੇ ਆ ਛੋਟੇ ਛੋਟੇ ਪੁੱਲਾਂ ਪਰ ਕੇ ਬੱਚੇ ਸਕੂਲ ਤੋਂ ਪਰ ਕੇ ਵਾਪਸ ਆ ਰਹੇ ਸੀ ਕਾਮਨ ਦੀ ਗੱਡੀ ਦਾ ਸਿਗਨਟਕ ਹੋਇਆ ਜ ਜਿਹਦੇ ਵਿੱਚ 7 ਬੱਚਿਆਂ ਦੀ ਉਸੇ ਮੌਕੇ ਦੀ ਅਕਬਰ ਬੜੀ ਦਰਦਨਾਕ ਮੌਤ ਹੋਈ ਵਰਤੀ ਬੱਚੀ ਚੱਕਨੀ ਦੀ ਸੋ ਕੁਝ ਪਰਿਵਾਰਾਂ ਵੱਲੋਂ ਅੱਜ ਮੈਂ ਡਿਟੇਲ ਨਾਲ ਗੱਲ ਕੀਤੀ ਜੀ ਕੁਝ ਇਨਸਾਫ ਦੀ ਮੰਗ ਹੈ ਦੇਖੋ ਬੱਚਿਆਂ ਤਾਂ ਵਾਪਸ ਲਿਆਨਸਾ ਪਰ ਪਰਕ ਇਹ ਆ ਕਿ ਉਹਨਾਂ ਦੇ ਨਾਲ ਖੜੀਏ ਉਹਨਾਂ ਦੇ ਹੱਥ ਚ ਪੁੰਜੀ ਹੈ ਹੌਸਲਾ ਕੀ ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਣ ਨਾਲ ਟੁਕੜੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਅਧਿਰੇਮਤ ਸੋ ਮੈਂ ਜਿੱਕਤ ਦੁੱਖ ਮੰਡਲ ਦੇ ਇੱਥੇ ਪਹੁੰਚਾ ਸਰ ਉਹ ਜੋ ਇਹਨਾਂ ਨੇ ਮੰਗਾਂ ਕੀਤੀਆਂ ਕਿ ਇਸ ਪ੍ਰਸ਼ਾਸਨ ਵੱਲੋਂ ਪ੍ਰਪਤਵਿਕੇ ਨਾਲ ਐਫ ਆਈ ਆਰ ਨਹੀਂ ਕੀਤੀ ਉਹਦਾ ਵੀ ਮੌਕੇ ਤੇ ਆਰਡਰ ਦਿੱਤਾ ਗਿਆ ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ ਉਹਨਾਂ ਨੂੰ ਲਾਈਨ ਹਾਜ਼ਰ ਜਬਤ ਨਹੀਂ ਕੀਤੀ ਜਾਉਗੀ ਤੇ ਪਰਿਵਾਰਾਂ ਨੂੰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬਗਲਾਕੋਰੀ ਜਾਂ ਕੋਈ ਕਿ ਤੁਸੀਂ ਸਾਡੇ ਤੇ ਐਂਕਲਾਤਾ ਉਹ ਕਰਤਾ ਉਸ ਕਿਸਮ ਦਾ ਬਿਲਕੁਲ ਜਿਹੜੇ ਕਲੀਅਰ ਸਪਸ਼ਟ ਆਰਡਰ ਦਿੱਤੇ ਗਏ ਨੇ ਤੇ ਜਿਹੜੇ ਟਿਪਰ ਵਾਲੇ ਸੀਗੇ ਅਸਲ 'ਚ ਉਹ ਇੱਕ ਟਿਪਰ ਨਹੀਂ ਹੈਗਾ ਉਹ ਕਈ ਸੌ ਟਿਪਰ ਨੇ ਜਿਹੜੇ ਸਮਾਨੇ ਵਿੱਚ ਦੀ ਲੰਘਦੇ ਨੇ ਤੇ ਮੈਨੂੰ ਦੱਸਿਆ ਇਹਨਾਂ ਨੇ ਸਾਰਾ ਉਹਦੇ ਜਿੰਨੇ ਮਾਲਕ ਨੇ ਇਲੀਗਲ ਜਿਹੜੇ ਟਿਪਰ ਚੱਲਦੇ ਨੇ ਓਵਰਲੋਡਡ ਚੱਲਦੇ ਨੇ ਉਹਨਾਂ ਨੂੰ ਵੀ ਜਿਹੜਾ ਇਵਨ ਜਿਹੜਾ ਇਹ ਟਿਪਰ ਮਾਲਕ ਸੀਗਾ 19 ਸਾਲ ਦਾ ਜਵਾਕ ਸੀ ਜਿਹਦੀ ਕੋਈ ਲਰਨਿੰਗ ਲਾਇਸੈਂਸ ਜਦ ਕਿ ਟੇਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ ਕਿਨੇ ਹੈ ਗਲਤੀ ਕੀਤੀ ਜਾਂ ਕਿਵੇਂ ਕਿ ਦਿਨਾਂ ਮਿਲੀ ਪੁੱਗਤਾ ਕੋਈ ਬਖਸ਼ਣ ਜਾਊਗਾ ਉਹਨੂੰ ਵੀ ਗ੍ਰਿਫਤਾਰ ਕਰਨ ਦੇ ਆਰਡਰ ਦਿੱਤੇ ਗਏ ਨੇ ਤੇ ਚਿਲਡਰਨ ਮੈਮੋਰੀਅਲ ਪਾਰਕ ਇੱਕ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ ਚ ਬੋਲਦੇ ਆਂ ਤੇ ਇਹ ਇਸ ਸੜਕ ਨੂੰ ਸੜਕ ਕਿਉਂਕਿ ਮੇਰੇ ਖੁਦ ਮੇਰੇ ਪਿਤਾ ਜੀ ਭੰਨਰਾ ਸਕੂਲ ਚ ਪੜਾਉਂਦੇ ਸੀ ਕਸਿਆਣੇ ਤੋਂ ਇਧਰ ਪੰਨਰਾ ਤੋਂ ਜਦੋਂ ਆ ਰਹੇ ਸੀ ਛੁੱਟੀ ਤੋਂ ਬਾਅਦ ਤਾਂ ਉਹ ਸੜਕ ਕ੍ਰੋਸ ਕਰਕੇ ਦੂਜੇ ਪਾਸੇ ਜਾਣਾ ਸੀਗਾ ਤਾਂ ਉਹ ਟਰੈਕਟਰ ਐਕਸੀਡੈਂਟ ਹੋ ਗਿਆ ਸੀ ਤਾਂ ਉਹਨਾਂ ਦੀ ਰੀੜ ਦੀ ਹੱਡੀ ਦਾ ਜਿਹੜੇ ਦੋ ਮਣਕੇ ਟੁੱਟ ਗਏ ਸੀ ਉਹਨਾਂ ਦੀਆਂ ਲੱਤਾਂ ਚੱਲ ਨੂੰ ਹਟ ਗਈਆਂ ਸੀ ਬਾਅਦ ਵਿੱਚ ਉਹ ਇਲਾਜ ਤਾਂ ਕਰਵਾ ਲਿਆ ਪਰ ਫਿਰ ਵੀ ਉਹ ਸੱਟ ਚੋਂ ਉੱਪਰ ਨਾ ਬਹੁਤ ਔਖਾ ਹੁੰਦਾ ਸੋ ਮੈਂ ਖੁਦ ਇਸ ਸੜਕ ਤੇ ਜਦੋਂ ਲੰਘਦਾ ਮੈਨੂੰ ਆਪ ਨੂੰ ਵੀ ਇਸ ਗੱਲ ਦਾ ਪਰ ਜੋ ਇਹਨੂੰ 4 ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟਨ ਕਿਸੇ ਸਾਹਿਬ ਨੂੰ ਕਹਤਾ ਕਿ ਸਾਰਾ ਇਹ ਤਾਂ ਬਣਾ ਕੇ ਜਿਹੜਾ ਸਰਵੇ ਵਗੈਰਾ ਪੈਸੇ ਦੀ ਕੋਈ ਕਮੀ ਨਹੀਂ ਸਕਦਾ ਪਾਤਰਾ ਤੱਕ ਕਰਾ ਤੇ ਪਸਿਆਣੇ ਇੱਕ ਹਸਪਤਾਲ ਤੇ ਹਸਪਤਾਲ ਜਿਹੜਾ ਅਪਗ੍ਰੇਡ ਕਰ ਰਹੇ ਆ ਇੱਥੋਂ ਦਾ ਜੇ ਹਸਪਤਾਲ ਅਪਗ੍ਰੇਡ ਹੁੰਦਾ ਸ਼ਹਿਰ ਕੁਝ ਬੱਚੇ ਨੇ ਜਾਨਾ ਬਚ ਵੀ ਸਕਦਾ ਬਿਲਕੁਲ ਹੈਨਾ ਤੇ 13 ਤਰੀਕ ਨੂੰ ਅਸੀਂ ਕੁਝ ਐਂਬੂਲੈਂਸਾਂ ਦੇਣੀਆਂ ਨੇ ਉਹਦੇ ਚ ਸੱਤ ਐਂਬੂਲੈਂਸ ਜਿਹੜੀਆਂ ਇਹਨਾਂ ਸੱਤ ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਇਲਾਕੇ ਨੂੰ ਦੇ ਰਹੇ ਚਿਲਡਰਨ ਮੈਮੋ ਉਹਨਾਂ ਤੇ ਚਿਲਡਰਨ ਮੈਮੋਰੀਅਲ ਐਮ뷸ੈਂਸ ਵੀ ਆ ਗਈ ਤੇ ਆਕੇ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਤਾਂ ਜੁਡੀਸ਼ੀਅਲ ਇਨਕੁਆਇਰੀ ਕਰਾਂਗੇ ਕਰਾਂਗੇ ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ ਚਿਲਡਰਨ ਮੈਮੋਰੀਅਲ ਟਰਸਟ ਬਣਾਉਣਗੇ ਉਹ ਨਰੇਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ ਇਸ ਪੱਖੋਂ ਪੜਾਈ ਪੱਖੋਂ ਰਹਿ ਜਾਣ ਕਿਤੇ ਪੜ ਨਹੀਂ ਸਕਿਆ ਮੈਨੂੰ ਜਿਹੜਾ ਬੱਸ ਨਹੀਂ ਮਿਲੀ ਉਸ ਸਮਾਨੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਸਕੂਲ ਆਫ ਐਮੀਨੈਂਸ ਬਣਾ ਰਹੇ ਆ ਤੇ ਉੱਥੇ 15 20 ਬੱਸਾਂ ਤਾਂ ਪੈਸੇ ਵੀ ਮਿਲਣਗੇ ਪਰ ਜਿਹੜਾ ਟਰਸਟ ਬਣਾਉਣਗੇ ਚਿਲਡਰ ਮੋਰ ਉਹਦੇ ਵਿੱਚ ਵੀ ਸਰਕਾਰ ਆਪ ਬਣਾਏ ਸੀਐਮ ਸਾਹਿਬ ਕਾਫੀ ਥਾ ਤੇ ਪੂਰੇ ਪੰਜਾਬ ਦੇ ਵਿੱਚ ਟਿੱਪਰ ਬਹੁਤ ਚੱਲ ਰਹੇ ਨੇ ਉਹਨਾਂ ਤੋਂ ਸਾਰਿਆਂ ਦੀ ਅਸੀਂ ਕਰਤਾ ਟ੍ਰਾਂਸਪੋਰਟ ਡਿਪਾਰਟਮੈਂਟ ਨੂੰ ਤੇ ਪੁਲਿਸ ਡਿਪਾਰਟਮੈਂਟ ਨੂੰ ਕਰਤਾ ਆਰਡਰ ਇਸ ਸਾਰੇ ਟ੍ਰੈਪਰਾਂ ਦੇ ਜਿਹੜੇ ਲਾਇਸੈਂਸ ਨੇ ਜਿਹੜੇ ਚਲਾਉਂਦੇ ਨੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸਾਰੀ ਦਿਓ ਕਿ ਕਿੱਥੋਂ ਚੱਲਦੇ ਓਵਰਲੋਡਡ ਚੱਲਦੇ ਮੋਸਟਲੀ ਹੈਨਾ ਤੇ ਮਾਈਨਿੰਗ ਹੋ ਸਕਦਾ ਹੈ ਨਾ ਬੱਚਿਆਂ ਦੀ ਕੁਰਬਾਨੀ ਕਹੂੰਗਾ ਮੈਂ ਇਹਨਾਂ ਬੱਚਿਆਂ ਦੀ ਕੁਰਬਾਨੀ ਕਰਕੇ ਕੋਈ ਬਟਾ ਨੈਕਸਟਸ ਹੀ ਫੜਾਇਆ ਜਾਵੇ ਸਕੂਲਾਂ ਨੂੰ ਵੀ ਕੋਈ ਸ਼ਕਤੀ ਹੋਏ ਕਿ ਸਰਕੂਲ ਬੱਸਾਂ ਦੇ ਵਿੱਚ ਹਲੇ ਵੀ ਦੇਖਿਆ ਜਾਂਦਾ ਸੀ ਇਹ ਸਕੂਲਾਂ ਦਾ ਪੈਸੀ ਆਲਰੇਡੀ ਕਰ ਰੱਖਿਆ ਕਿ ਕੋਈ ਕੋਈ ਵੀ ਸਕੂਲ ਦੀ ਬੱਸ ਦਾ ਜਿਹੜਾ ਡਰਾਈਵਰ ਹੈ ਉਹਦੀ ਬਕਾਇਦਾ ਬੱਸ ਦੀ ਵੀ ਬਕਾਇਦਾ ਬੱਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚ ਜਿਹੜੇ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਐਜੇ ਕਟਨਾ ਮਨਾਂ ਦੇ ਕੋ ਜੋ ਛੇ ਮਹੀਨੇ ਸੱਤ ਮਹੀਨੇ ਵਾਲੇ ਬੱਚੇ ਕੁਝ ਸੀ ਜਿਹੜੇ ਹੁਣੇ ਤੋਂ ਯੂਪੀਐਸਸੀ ਦੀ ਤਿਆਰੀ ਬਰੇ ਮਾਪਿਆਂ ਨਾਲ ਗੱਲਾਂ ਕਰ ਲਾਕੀ ਸੀ ਆਈਐਸ ਕਿਵੇਂ ਬਣਦੇ ਆਈ ਪੈਸੇ ਇੰਨੇ ਇੰਟੈਲੀਜੈਂਟ ਬੱਚੇ ਸੀ ਸੁਪਨੇ ਹਜੇ ਪੂਰੇ ਕਰਨੇ ਸੀ ਉਹਨਾਂ ਨੇ ਮਾਪਿਆਂ ਦੇ ਪਰ ਪਰਮਾਤਮਾ ਨੂੰ ਕੁਝ ਹੋਰ ਮੰਜ਼ੂਰ ਸੀ ਸਿਪੀਓ ਸਰਕਾਰ ਬਿਲਕੁਲ ਵਿਦਾਇਕਾਂ ਦਾ ਪਰਿਵਾਰਾਂ ਦੇ ਨਾਲ ਬਹੁਤ ਮਜ਼ੇਦਾਰ ਸੀ ਵਿਦਾਇਕਾਂ ਦਾ ਵੀ ਰੋਲ ਰਿਹਾ ਹੈਗਾ ਕੋਈ ਜੀ ਕਿਤੇ ਮਾਲਕਾਂ ਨਾਲ ਕੋਈ ਵਿਦਾਇਕਾਂ ਦਾ ਵੀ ਰੋਲ ਰਿਹਾ ਹੈ ਜੀ ਜਿਹਦਾ ਜੀਦਾ ਵੀ ਹੋਇਆ ਹੱਥ ਚਾਹੇ ਉਹ ਸਾਡਾ ਪਾਰਟੀ ਦਾ ਕੋ ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਹੈ ਕੋਈ ਨਹੀਂ ਬਚੇਗਾ ਜੀਨੇ ਜੇ ਕੋਈ ਕਿਸ ਪ੍ਰਾਣੇ ਮਾਮਲੇ ਚ ਜਾਂ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਕਿ ਪਰਚਾ ਨਹੀਂ ਕਰਨਾ ਜਾਂ ਐਫ ਆਈ ਆਰ ਭੀਕ ਕਰਨੀ ਫਰਾਂਤ ਕੋਈ ਨਹੀਂ ਬਚੇਗਾ ਬਿਲਕੁਲ ਤੇ ਇਹ ਜਿਹੜੀਆਂ ਕਿਉਂਕਿ ਦੇਖੋ ਐਡੀ ਬਡੀ ਘਟਨਾ ਹੋ ਗਈ ਹਾਲਾਂਕਿ ਬਹੁਤ ਵੈਲ ਆਫ ਪਰਿਵਾਰ ਨੇ ਕੋਈ ਪੈਸੇ ਦੀ ਪਰਵਾਹਤੋਂ ਵੱਲ ਕੋ ਕਮੀ ਪਰ ਜਦੋਂ ਕਈ ਵਾਰੀ ਕੀ ਹੈ ਕਿ ਜਾਂਚ ਤਾਂ ਜਿਹੜੇ ਕੰਮ ਤੇ ਚਲੇ ਜਾਂਦੇ ਆ ਮਾਈਂਡ ਕਿਦੋਂ ਤੋਂ ਡਾਇਬਟੋ ਲੈਡੀਆਂ ਕਰੇ ਬੇਟੇ ਬਟੀਆਂ ਕੰਨਮਲ ਦੇਖਦੇ ਡਿਪਰੈਸ਼ਨ ਚ ਚਲੇ ਜਾਂ। ਸੋ ਉਹਨਾਂ ਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੇ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਜਿਵੇਂ ਜਿਵੇਂ ਟਰਸਟ ਹੈ। ਟਰਸਟ ਵੀ ਉਹਦੇ ਚੁੱਕਾ ਇੱਕ ਉਹਦੀ ਹਿੱਸਾ ਹੈ ਕਿ ਉਹ ਕੰਮ ਕਰਨ ਸਰਕਾਰੋਂ ਦੀ ਹੈਲਪ ਕਰੂਗੀ ਉਹ ਬੱਚੇ ਹੋਰ ਬੱਚਾ ਕਿਉਂ ਆਪਦੀ ਆਪਦੀ ਖੁਸ਼ੀ ਦੇਖ ਰਹੀ। ਦਰਨਾ ਖਤਮ ਕਰ ਰਹੀ ਸੀ ਪਰਵਾਨ। ਹਾਂ ਜਿਤਨੇ ਪਰਵਾਨ ਨੇ ਮੈਂ ਧੰਨਵਾਦ ਵੀ ਕਰਨਾ ਸਾਰੇ ਪਰਵਾਨਾ। ਉਹਨਾਂ ਨੇ ਮੈਨੂੰ ਕਹਿ ਕਿ ਧੰਨਵਾਦ ਖਤਮ ਕਰ ਰਹੇ। ਔਰ ਮੈਂ ਨਾਲ ਖੜੂ। ਔਰ ਸੱਤ ਐਂਬੂਲੈਂਸਸ ਤੇਰਾ ਤੇ ਕਿਰੋ ਮਿਲ ਜਾਣਗੇ ਸਕੂਲ ਆਫ ਐਮਿਨੈਂਸ ਬਣ ਰਿਹਾ ਹਸਪਤਾਲ ਨੂੰ ਜਿਹੜਾ ਉਹ ਅਪਗ੍ਰੇਡ ਕਰ ਰਹੇ ਨਾਲ ਹੀ ਇੱਕ ਪਾਰਕ ਚਿਲਡਰਨ ਮੈਮੋਰੀਅਲ ਪਾਰਕ ਹੋਗਾ ਨਮਿਤ 4 ਲੇਨ ਆਪਾਂ ਕਰ ਰਹੇ ਹਾਂ ਸੜਕ ਤੇ ਮਾਈਨਿੰਗ ਦੀਆਂ ਟਿਪਰਾਂ ਦੀ ਇਹਦੀ ਉੱਚ ਪੱਧਰੀ ਜਾਂਚ ਹੋਊਗੀ ਹੋ ਸਕਦਾ ਉਹਨਾਂ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੇ ਕਿ ਚਲੋ ਕੁਝ ਹੋਰ ਦੀ ਸਾਰੇ ਇਕੱਠੇ ਹੀ ਸੀ ਜੋ ਤੁਹਾਨੂੰ ਬੈਰੋਂਜੀ ਨੇ ਦੱਸਿਆ ਮੇਰਾ ਵੀ ਬਿਲਕੁਲ ਉਹੀ ਕਹਿਣਾ ਹੈ ਉਹਨਾਂ ਨੇ ਭਰੋਸਾ ਦਿੱਤਾ ਹੈ ਔਰ ਜਿਹੜਾ ਰੰਧੀਰ ਸਿੰਘ ਦੀ ਅਰੇਸਟ ਹੈ ਉਹ ਕਹਿੰਦੇ ਕਿ ਕੱਲ ਤਾਂ ਬਹੁਤ ਗੱਲ ਨਹੀਂ ਉਹ ਅੱਜ ਹੀ ਡੀਜੀਪੀ ਸਾਹਿਬ ਨਾਲ ਵੀ ਗੱਲ ਹੋਈ ਹੈ ਉਹ ਕਹਿੰਦੇ ਵੀ ਹੁਣੀ ਅਸੀਂ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਉਹਦੀ ਗ੍ਰਿਫਤਾਰੀ ਪਾਈ ਜਾਏਗੀ ਇਲੀਗਲ ਮਾਈਨਿੰਗ ਦਾ ਜਿਹੜਾ ਹੈ ਉਹਦੇ ਖਿਲਾਫ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਦੀ ਗੱਲ ਉਹਨਾਂ ਨੇ ਮੰਨ ਲਈ ਹੈ ਕਿ ਜੋ ਮਾਈਨਿੰਗ ਦੇ ਵਿੱਚ ਜੋ ਵੀ ਇਨਵੋਲ ਹੋਏਗਾ ਚਾਹੇ ਉਹ ਪੁਲਿਸ ਦਾ ਹੈ ਚਾਹੇ ਉਹ ਕਿਸੇ ਵੀ ਪਾਰਟੀ ਦਾ ਕੋਈ ਵੀ ਬੰਦਾ ਉਹਦੇ ਖਿਲਾਫ ਸਖਤੋ ਸਖਤ ਕਾਰਵਾਈ ਕੀਤੀ ਜਾਏਗੀ ਹੋਸਪਿਟਲ ਵਾਲੇ ਵੀ ਹਸਪਤਾਲ ਅਸੀਂ ਸਾਰਿਆਂ ਨੇ ਬੇਨਤੀ ਕੀਤੀ ਸੀ ਕਿ ਸਮਾਣਾ ਜਿਹੜਾ ਹਸਪਤਾਲ ਹੈ ਉਹ ਅਪਗ੍ਰੇਡਡ ਨਹੀਂ ਹੈ ਤਾਂ ਉਹਨਾਂ ਨੇ ਹੁਣ ਪ੍ਰੋਸਾ ਦਵਾਇਆ ਹੈ ਕਿ ਜੋ ਵੀ ਇੱਥੇ ਸਹੂਲਤਾਂ ਜੜੀਆਂ ਵਾਂਝੀਆਂ ਨੇ ਸਮਾਣੇ ਹਸਪਤਾਲ ਦੇ ਵਿੱਚ ਉਹ ਪੂਰੀਆਂ ਕੀਤੀਆਂ ਜਾਣਗੀਆਂ ਸੱਤ ਨਵੀਆਂ ਐਂਬੂਲੈਂਸ ਜੜੀਆਂ ਉਹ 13 ਤਰੀਕ ਨੂੰ ਇੱਥੇ ਦਿੱਤੀਆਂ ਜਾਣਗੀਆਂ ਚਿਲड्रन ਮੈਮੋਰੀਅਲ ਪਾਰਕ ਜਿਹੜਾ ਹੈ ਉਹ ਬਣਾਇਆ ਜਾਏਗਾ ਪਾਤੜਾਂ ਤੋਂ ਲੈ ਕੇ ਪਟਿਆਲੇ ਤੱਕ ਜਿਹੜੀ ਹੈ ਉਹ 4 ਲੇਨ ਜੜੀ ਹੈ ਉਹਨਾਂ ਨੇ ਉਹ ਅਰਜੀ ਵੀ ਮਨਜ਼ੂਰ ਕਰ ਲਈ ਹੈ ਤੇ ਕਹਿੰਦੇ ਜਲਦੀ ਇਸ ਤੇ ਕੰਮ ਸ਼ੁਰੂ ਹੋ ਜਾਏਗਾ ਦੇਖੋ ਜੀ ਉਹ ਅਸੀਂ ਹੁਣ ਧਰਨੇ ਦੇ ਵਿੱਚ ਜਾਵਾਂਗੇ ਜਿਹੜੀ ਸਾਡੀ ਕਮੇਟੀ ਬਣੀ ਹੋਈ ਹੈ ਐਕਸ਼ਨ ਕਮੇਟੀ ਉਹ ਅਸੀਂ ਸਾਰੇ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ ਕਿ ਆ ਉੱਥੇ ਗੱਲ ਹੋਈ ਹੈ ਜੋ ਸਭ ਦਾ ਮਤ ਹੋਏਗਾ ਉਸੇ ਹਿਸਾਬ ਨਾਲ ਜੋ ਹੈ ਕਾਰਵਾਈ ਕੀਤੀ ਸਰ ਮਿਲਕੀਟ ਸਾਡੇ ਜਖਮਾਂ ਨੂੰ ਥੋੜਾ ਜਿਹਾ ਮੱਲਮ ਲੱਗਿਆ ਤੇ ਉਹ ਮੱਲਮ ਨੂੰ ਸਾਨੂੰ ਇਹ ਮੱਲਮ ਸਾਨੂੰ ਜੇ ਹੋਰ ਪਹਿਲਾਂ ਮਿਲ ਜਾਂਦਾ ਤਾਂ ਅੱਜ ਆਪਾਂ ਇੱਥੇ ਤੱਕ ਪਹੁੰਚਦੇ ਹੀ ਨਹੀਂ ਸੀ ਪਰ ਫਿਰ ਵੀ ਚਲੋ ਅਸੀਂ ਜੋ ਵੀ ਆਪਣੀਆਂ ਮੰਗਾਂ ਰੱਖੀਆਂ ਨੇ ਸਾਡੀਆਂ ਸਾਰੀਆਂ ਮੰਗਾਂ ਪ੍ਰਵਾਨ ਕੀਤੀਆਂ ਨੇ ਅਸੀਂ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ